ਪੂਜਾ, ਉੱਠ ਗਏ ਤੁਸੀਂ?
ਚੱਲ Sunita, ਦੀਦੀ ਆ ਗਈ।
ਪੂਜਾ, ਤੁਸੀਂ ਤਿਆਰ ਵੀ ਹੋ ਗਏ, ਮੈਂ ਚਾਹ ਰੱਖਾਂ?
ਅਸੀਂ ਪੀ ਲਈ ਚਾਹ ਦੀਦੀ, ਤੁਸੀਂ ਤਾਂ ਉੱਠਦੇ ਹੀ ਨਹੀਂ ਹੈਗੇ।
ਅੱਛਾ,
ਅਸੀਂ ਤਾਂ ਰਾਤ ਵੀ ਅੱਧੀ ਦੇਖਦੇ ਰਹੇ ਤੁਹਾਨੂੰ।
ਐਨੀਆਂ ਨੀਂਦਾਂ ਦੀਦੀ।
ਪਤਾ ਨਹੀਂ ਮੈਨੂੰ ਇੱਕਦਮ ਖੜੀ ਖੜੀ ਨੂੰ ਚੱਕਰ ਆਉਣ ਲੱਗ ਪਏ, ਮੈਨੂੰ ਪਤਾ ਹੀ ਨਹੀਂ ਲੱਗਾ।
ਰਾਤੀ ਵੀ ਅਸੀਂ ਬੇਹੀ ਸਹੀ ਖਾ ਕੇ ਐਦੇ ਸੌਂ ਗਏ, ਇੱਕਦਮ ਹੀ ਤੁਸੀਂ ਸੌਂ ਗਏ ਹੈਂ।
ਅੱਛਾ, ਮੈਨੂੰ ਨਹੀਂ ਪਤਾ
ਹੋਰ
ਭਾਜੀ ਵੀ ਸੌਂ ਗਏ ਉਧਰ।
ਲੱਗਾ ਹੈਗਾ।
ਐਦੇ ਪੈ ਪੂ ਗਏ ਅਸੀਂ।
ਮੈਂ ਹੁਣ ਚਾਹ ਰੱਖਦੀ ਆ ਫਿਰ।
ਲੈ
ਅਸੀਂ ਪੀ ਲਈ ਚਾਹ ਦੀਦੀ, ਬਸ ਹੁਣ ਤਾਂ ਅਸੀਂ ਚੱਲੇ ਸੀਗੇ ਘਰ ਨੂੰ।
ਨਹੀਂ, ਚਾਹ ਅਸੀਂ ਪੀ ਲਈ। ਤੁਸੀਂ ਆਪੇ ਬਣਾ ਕੇ ਪੀ ਲਈ?
ਹੋਰ
ਫਿਰ ਮੈਨੂੰ ਹੁਣ ਠਾਲ ਦਿੰਦੇ ਸਵੇਰੇ।
ਰਾਤੀ ਵੀ ਅਸੀਂ ਰੋਟੀ ਅੱਧੀ ਆਪੇ ਬਣਾ ਕੇ ਖਾ ਲਈ ਤੇ ਹੁਣ ਚਾਹ ਵੀ।
ਅੱਛਾ
ਮੈਂ ਕਿਹਾ ਦੀਦੀ ਤਾਂ ਉੱਠੇ ਹੀ ਨਹੀਂ, ਐਨੀ ਗੂੜੀ ਨੀਂਦ। ਭਾਜੀ ਵੀ ਨਹੀਂ ਹੈਗੇ ਉੱਧਰ, ਅਸੀਂ ਤਾਂ ਦੇਖਦੇ ਹਾਂ।
ਅੱਛਾ, ਹੈ ਨਹੀਂ ਉੱਧਰ?
ਨਹੀਂ,
ਉਹ ਅੱਛਾ, ਫਿਰ ਟਾਈਮ ਜ਼ਿਆਦਾ ਹੋ ਗਿਆ ਹੈ ਨਾ, ਫਿਰ ਉਹ ਚੱਲ ਗਏ ਹੁਣੇ, ਸਾਜਰੇ ਟਾਈਮ ਨਾਲ ਚੱਲ ਜਾਂਦੇ ਆ ਕੰਮ ਤੇ।
ਉਹ ਦਰਵਾਜ਼ਾ ਖੁੱਲ੍ਹਾ ਸੀਗਾ ਜਦੋਂ ਮੈਂ ਉੱਠਿਆ ਸੀਗਾ ਮੂੰਹ ਧੋਣ।
ਦੱਸ, ਇਹਨਾਂ ਨੇ ਵੀ ਨਹੀਂ ਮੈਨੂੰ ਠਾਲਿਆ, ਤੁਸੀਂ ਵੀ ਨਹੀਂ ਠਾਲਿਆ, ਹੱਦ ਕਰਦੇ ਆ।
ਠਾਲਿਆ ਤਾਂ ਹੈਗਾ ਦੀਦੀ, ਤੂੰ ਹਿਲਦੀ ਆ। ਫੇਰ ਮੈਂ ਕਿਹਾ ਛੱਡ ਪਰੇ ਰਹਿਣ ਦੇ, ਪਤਾ ਨਹੀਂ ਇੰਨੀ ਗੂੜੀ ਨੀਂਦ ਤੈਨੂੰ ਕਿੱਥੋਂ ਆਈ ਉਹਦੀ।
ਸੱਚੀ ਤੁਸੀਂ ਉੱਠਦੇ ਹੀ ਨਹੀਂ।
ਆ ਮੈਂ ਮੈਂ ਨਾ ਤਾਂ ਕਦੀ ਵੀ ਨਹੀਂ ਹੋਇਆ।
ਮੈਂ ਤਾਂ ਤੁਹਾਨੂੰ ਰਾਤੀ ਵੀ ਕਿਹਾ, ਮੈਂ ਕਿਹਾ ਰੋਟੀ ਖਾ ਲਓ, ਅਸੀਂ ਵੀ ਉਹੀ ਬਈਆਂ ਸਹੀਆਂ ਫੇਰ ਖਾਧੀਆਂ।
ਹਾਂ, ਅੱਛਾ, ਮੈਨੂੰ ਨਹੀਂ ਫਿਰ ਪਤਾ ਲੱਗਾ ਹੋਣਾ ਹੈਗਾ।
ਹੂੰ
ਚੱਲੀਏ ਫਿਰ ਆਪਾਂ।
ਹੋਰ ਚੱਲੀਏ ਫਿਰ।
ਆ ਬਈ ਅਸੀਂ ਚੱਲੇ ਆ, ਠੀਕ ਆ।
ਚਲੋ ਠੀਕ ਆ, ਚਲੋ ਫਿਰ ਠੀਕ ਆ ਦੀਦੀ, ਅਸੀਂ ਚੱਲੇ ਆ। ਸਾਰੀ ਰਾਤ ਨਹੀਂ ਸਾਨੂੰ ਤਾਂ ਨੀਂਦ ਆਈ, ਮੱਛਰ ਨੇ ਤੋੜ ਕੇ, ਇੱਕ ਉੱਪਰੋਂ ਦੀ ਗਰਮੀ ਐਨੀ।
ਤਾਂ ਹੀ ਤਾਂ ਮੈਂ ਤੁਹਾਨੂੰ ਪੂਜਾ ਕਹਿੰਦੀ ਸੀਗੀ ਵੀ ਗਰਮੀ ਆ, ਤੁਸੀਂ ਏਸੀਆਂ 'ਚ ਰਹਿਣ ਵਾਲੇ ਕਿੱਥੇ ਪੱਖਿਆਂ 'ਚ ਰਹਿ ਸਕਦੇ? ਤੁਸੀਂ ਕਹਿੰਦੇ ਤੁਹਾਡੇ ਪੱਖੇ ਵੀ ਏਸੀ ਆ।
ਉਹ ਚੱਲ ਕੋਈ ਨਹੀਂ,
ਚੱਲ ਅਸੀਂ ਤਾਂ ਆਪਣਾ ਕੰਮ ਕਰਨ ਆਏ ਸੀ,
ਕੰਮ ਕਰਨ ਆਏ ਸੀ?
ਭਾਜੀ ਦਾ ਤੇ ਤੁਹਾਡਾ ਮੂੰਹ ਮਿੱਠਾ ਕਰਾਉਣ ਆਏ ਸੀ। ਹੁਣ ਅਸੀਂ ਚੱਲਦੇ ਆਂ ਫਿਰ।
ਅੱਛਾ ਅੱਛਾ, ਚਲੋ ਚਲੀਏ ਫਿਰ।
ਹੋਰ
ਠੀਕ।
ਉਹ ਪਰਸ ਮੇਰੇ ਅੰਦਰ ਪਿਆ।
ਚੱਕ ਲੈ ਚੱਕ ਲੈ ਪਰਚੇ ਵੀ ਸਾਰਾ।
ਚੱਲ ਠੀਕ ਆ ਦੀਦੀ, ਚੰਗਾ। ਮੇਰੀ ਗੱਲ ਇੱਕ ਸੁਣੋ, ਜਦੋਂ ਲੋਟਰੀ ਦੇ ਪੈਸੇ ਮਿਲ ਗਏ ਸਾਨੂੰ ਖੁਸ਼ਖਬਰੀ ਸੁਣਾ ਦਿਓ, ਇਹ ਨਾ ਹੋਵੇ ਆਪਣੇ ਤੱਕ ਹੀ ਰੱਖਿਓ।
ਹਾਂਜੀ। ਨਹੀਂ, ਕੋਈ ਨਹੀਂ।
ਚੇਤਾ
ਲੈ ਦੱਸ।
ਜਿਹੜੀਆਂ ਜਿਹੜੀਆਂ ਚੀਜ਼ਾਂ ਮੰਨੀਆਂ ਨਾ ਭਾਜੀ ਨੇ ਸਾਨੂੰ ਦੇਣ ਲਈ, ਉਹ ਅਸੀਂ ਲੈਣੀਆਂ ਹੀ ਆ।
ਰੱਖਿਓ, ਗੱਡੀਆਂ ਲੈ ਕੇ ਦੇਣੀਆਂ, ਗੱਡੀਆਂ ਦਾ ਕਿਹਾ ਸੀ ਭਾਜੀ ਨੂੰ।
ਨਹੀਂ ਨਹੀਂ, ਲੈ ਜਦ ਤੁਹਾਨੂੰ ਉਦਣ ਚੱਕਦਮ ਫੋਨ ਕੀਤਾ ਜਦੋਂ ਪਤਾ ਲੱਗਾ ਸਾਨੂੰ ਲੋਟਰੀ ਨਿਕਲੀ, ਤੇ ਹੁਣ ਕਾਹਦੇ ਨਾਲ ਦੱਸਾਂਗੇ?
ਚਲੋ ਚਲੋ ਠੀਕ ਆ ਦੀਦੀ।
ਦੱਸਾਂਗੇ ਜ਼ਰੂਰ। ਠੀਕ ਆ, ਠੀਕ ਠੀਕ ਆ Sunita.
ਚੱਲ ਠੀਕ ਆ, ਓਕੇ ਬਾਏ।
ਅੱਛਾ,
ਚਲੋ ਆ ਜਾਓ। ਪੂਜਾ, ਤੂੰ ਗੱਡੀਆਂ ਦੀ ਗੱਲ ਕਰਦੇ ਆ, ਮੈਂ ਤਾਂ ਪੰਮੇ ਨੂੰ ਸਾਈਕਲ ਲੈਣ ਜੋਗਾ ਨਹੀਂ ਛੱਡਿਆ। ਮੇਰਾ ਨਾਂ ਵੀ ਛਿੰਦਾ ਆ, ਛਿੰਦਾ।
ਹੋਰ ਕੀ।
ਹੈਲੋ, ਹਾਂ Sunita ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਮੈਂ ਕਿਹਾ ਲੋਟਰੀ ਦੇ ਪੈਸੇ ਅੱਜ ਅਕਾਊਂਟ 'ਚ ਪੈ ਗਏ ਆ।
ਅੱਛਾ, ਉਹ ਕਿੱਦਾਂ ਮਿਲ ਗਏ ਭਾਜੀ?
ਕੀ ਕਿਹਾ? ਉਹ ਕਿੱਦਾਂ ਮਿਲ ਗਏ? ਨਹੀਂ, ਤੈਨੂੰ ਕੀ ਸੀ ਲੱਗਦਾ ਪੈਸੇ ਮਿਲਨੇ ਨਹੀਂ?
ਨਹੀਂ ਨਹੀਂ ਭਾਜੀ।
ਭਰਾ ਨੂੰ ਲੋਟਰੀ ਦੇ ਪੈਸੇ ਮਿਲ ਗਏ, ਖੁਸ਼ ਨਹੀਂ?
ਖੁਸ਼ ਆ ਮੈਂ। ਹਾਏ, ਮੈਂ ਆ ਕੀ ਕਹਿਤਾ ਭਾਜੀ ਨੂੰ?
ਲੈ ਕੱਟ ਦਿੱਤਾ।
ਕਰਤੂਤ ਨਹੀਂ, ਉਹਨਾਂ ਨੂੰ ਪਤਾ ਹੈ ਨਾ ਕਰਤੂਤ ਦਾ ਆਪਣੀ ਦਾ।
ਹਾਂ, ਪਤਾ ਸੀ ਵੀ ਅਸੀਂ ਤਾਂ ਲੋਟਰੀ ਕੱਢ ਕੇ ਸਾੜ ਦਿੱਤੀ।
ਨਾ ਸਾੜ ਦਿੱਤੀ ਆ,
ਨਹੀਂ ਕਿੱਦਾਂ ਹੈ ਹੁਣ?
ਹੈਰਾਨ ਹੋ ਗਈਆਂ ਹੋਣੀਆਂ।
ਨਹੀਂ, ਇਹਨਾਂ ਦੇ ਭਾਅ ਦਾ ਪਤਾ ਕੀ ਸੀ?
ਹੂੰ ਹੂੰ
ਰਸਗੁੱਲੇ ਦੇ ਦਿੱਤੇ ਆ, ਲੋਟਰੀ ਲੱਭਣੀ ਆ ਚੁੱਪ ਕਰਕੇ। ਮੈਂ ਤਾਂ ਅੰਦਰ ਲੁਕੋ ਲਏ ਉਹ, ਮੈਨੂੰ ਲੱਗਦਾ ਸੀ ਕੁਛ, ਮੈਂ ਕਿਹਾ ਕੁਛ ਹੈ।
ਮੈਂ ਤੁਹਾਨੂੰ ਦੱਸ ਦਿੱਤਾ ਤਾਂ ਮੇਰੇ ਆਪ ਮੈਂ ਚੁੱਪ ਕਰਕੇ ਖਾ ਲਓ।
ਹਾਂ, ਆਪ ਤੂੰ ਖਾ ਲੈ।
ਉਹੀ ਤਾਂ ਹੈਗਾ ਆ, ਦੇਖੋ ਦਿਮਾਗ ਮੇਰਾ
ਇਦਾਂ ਤੇ ਨਹੀਂ, ਮੈਂ ਕਹਿੰਦਾ ਇਦਾਂ ਦੀ ਭੈਣ ਤਾਂ ਜ਼ਹਿਰ ਦੇ ਸਕਦੀ ਆ, ਪੈਸੇ ਦੀ ਖਾਤਰ ਕੁਛ ਵੀ ਕਰ ਸਕਦੀ।
ਕੁਛ ਵੀ ਕਰ ਸਕਦੀ ਆ।
ਫੇਰ ਵੀ ਰੱਬ ਦਾ ਕਹਿ ਸਾਨੂੰ ਸਲਾਇਆ ਹੀ ਹਮੇਸ਼ਾ ਹਮੇਸ਼ਾ ਲਈ ਨਹੀਂ ਸਲਾਤਾ।
ਸਹੀ ਗੱਲ ਆ।
ਆ ਦੇਖ ਲੈ, ਹੁਣ ਫੋਨ ਕਰ ਦਿੱਤਾ।
ਹੁਣ ਦੇਖ, ਸੁਣੋ ਮੇਰੀ ਗੱਲ, ਤੁਹਾਡਾ ਫੋਨ ਚੱਕਿਆ ਨਹੀਂ ਸ਼ਿੰਦੇ ਨੇ?
ਹਾਂ, ਜਾਂ ਕੀਤਾ ਦੋ ਤਿੰਨ ਵਾਰੀ।
ਕੀਤਾ ਸੀ ਤੁਸੀਂ? ਹੁਣ Sunita ਦਾ ਚੁੱਕ ਲੈਣਾ, ਹੁਣ ਤੁਹਾਡਾ ਉਹਨੇ ਕਾਹਤੇ ਚੱਕਣਾ?
ਹਾਂ, ਉਹ ਤਾਂ ਚੱਕਣਾ ਹੀ ਆ।
ਉਹਨੂੰ ਪਤਾ ਵੀ ਅਸੀਂ ਆਪਣਾ ਕੰਮ ਕਰ ਦਿੱਤਾ, ਹੁਣ ਇਹਨਾਂ ਨੂੰ ਉੱਥੇ ਕੀ ਮਿਲਣਾ ਆ। ਹੁਣ Sunita ਦਾ ਚੱਕੂ, ਹੁਣ ਦੱਸੂਗੀ ਉਹ, ਦੇਖਿਓ।
ਮ- ਮੈਂ ਤਾਂ ਚੰਗਾ ਰਹਿ ਗਿਆ ਨਾ, ਮੈਂ ਉਧਰ ਲੋਟਰੀ ਸਾਂਭ ਕੇ ਉਧਰ ਪਹੁੰਚਾਤੀ, ਨਹੀਂ ਤਾਂ ਜੇ ਸੱਚੀ ਇਹਨਾਂ ਦੇ ਹੱਥ ਆ ਜਾਂਦੀ
ਸਾਡਾ ਭੱਠਾ ਬਹਿ ਗਿਆ ਸੀ।
ਖਤਮ ਸੀ, ਮੈਂ ਦਿਹਾੜੀ ਜੋਗਾ ਹੀ ਰਹਿ ਜਾਣਾ ਸੀਗਾ।
ਉਹ ਆਪਾਂ ਤਾਂ ਇਹਨਾਂ ਦੀ ਰਗ ਰਗ ਤੋਂ ਵਾਕਫ ਆ, ਸ਼ੁਰੂ ਤੋਂ ਸਾਨੂੰ ਪਤਾ ਹੀ ਆ ਸਾਡੇ ਨਾਲ ਕੀ ਹੁੰਦਾ ਆ।
ਚੱਲ ਰੱਬ ਦੇਖਦਾ ਹੀ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਕਰਤਾ ਫੋਨ, ਆ ਜਾਊਂਗੀਆਂ ਫੇਰ।
ਹਾਂ।
ਮੈਂ ਸ਼ਿੰਦੇ ਭਾਈ ਨੂੰ ਫੋਨ ਕਰਕੇ ਦੱਸਦੀ ਆ, ਆਪਾਂ ਤਾਂ ਮਿਸ਼ਨ ਚੋਂ ਫੇਲ ਹੋ ਗਏ ਆ।
ਹੈਲੋ, ਹਾਂ Sunita.
ਭਾਜੀ, ਕੁਛ ਪਤਾ ਲੱਗਾ ਤੁਹਾਨੂੰ? ਮੈਨੂੰ ਆਇਆ ਸੀ ਪੰਮੇ ਭਾਈ ਦਾ ਫੋਨ, ਕਹਿੰਦਾ ਲੋਟਰੀ ਦੇ ਪੈਸੇ ਮਿਲ ਗਏ।
ਕੀ ਪੈਸੇ ਮਿਲ ਗਏ? ਇਹ ਕਿੱਦਾਂ ਹੋ ਸਕਦੀ ਹੈ? ਮਿਲ ਗਏ ਪੈਸੇ? ਹਾਂ, ਇਹ ਕਿੱਦਾਂ ਮਿਲ ਸਕਦੇ ਆ? ਹਾਂ, ਰੱਬਾ, ਪੈਸੇ ਕਿੱਦਾਂ ਮਿਲ ਗਏ?
ਹੈਲੋ ਭਾਜੀ, ਕੀ ਹੋਇਆ?
ਉਹ, ਇਹ ਕਿੱਦਾਂ ਮਿਲ ਗਏ ਪੈਸੇ?
ਕੀ ਹੋਇਆ ਭਾਜੀ?
ਪੈਸੇ ਤਾਂ ਮਿਲ ਨਹੀਂ ਸਕਦੇ ਪੰਮੇ ਨੇ।
ਭਾਜੀ ਨੇ ਫੋਨ ਪਤਾ।
ਮੈਂ ਤਾਂ ਆਪਣਾ ਕੰਮ ਕਰਕੇ ਆਇਆ ਸੀ। ਇਹ ਮੇਰੇ ਨਾਲ ਕਿੱਦਾਂ ਵੱਡਾ ਹੋ ਗਿਆ? ਇਹ ਕਿੱਦਾਂ ਵੱਡਾ ਹੋ ਗਿਆ? ਇਹ ਤਾਂ ਮੈਨੂੰ ਗੱਡੀ ਲੈ ਕੇ ਦੇਣੀ ਸੀ। ਗੱਡੀ ਲੈ ਕੇ ਦੇਣੀ। ਗੱਡੀ ਲੈਤੀ ਮੈਨੂੰ? ਆ ਗੱਡੀ, ਆ ਗੱਡੀ ਲੈਤੀ ਪੰਮੇ ਨੇ ਮੈਨੂੰ। ਹਾਂ, ਗੱਡੀ ਲੈਤੀ। ਆਏ ਪੰਮੇ ਨੇ ਵਧੀਆ ਗੱਡੀ ਲੈ ਕੇ ਦਿੱਤੀ ਮੈਨੂੰ।
ਕੀ ਹੋਇਆ?
ਹੈ ਪੂਜਾ, ਹੈ ਉਹ ਪੰਮੇ ਨੇ ਪੈਸੇ ਦਿੱਤੇ।
ਹਾਂ, ਕੀ ਕਰਦੇ ਆ? ਹੈ, ਹਾਂ, ਕੀ ਕਰਦੇ ਆ?
ਆ ਗੱਡੀ, ਆ ਗੱਡੀ, ਆ ਪੰਮੇ ਨੇ ਗੱਡੀ ਲੈ ਕੇ ਦਿੱਤੀ ਮੈਨੂੰ। ਆ ਲੈ, ਉਹ ਕਿ ਹਾਂ, ਉਹ ਕਿੰਨੇ ਪੈਸੇ?
ਓਹੋ, ਇੱਕ ਮਿੰਟ।
ਉਹ ਆਪਾਂ ਨੂੰ ਕਿੰਨੇ ਪੈਸੇ ਮਿਲਣੇ ਪੂਜਾ? ਕਿੰਨੇ ਪੈਸੇ ਮਿਲਣੇ ਆਪਾਂ ਨੂੰ?
ਹੈਲੋ Sunita, ਜਲਦੀ ਆਈ ਆ, ਪਾਗਲਾਂ ਵਾਂਗੂ ਕਰਨ ਲੱਗਾ ਤੇਰਾ ਭਰਾ।
ਆਹ ਗੱਡੀ, ਤੂੰ ਵੀ ਲੈ ਲੈ ਗੱਡੀ। ਉਹ ਪਹਿਲਾਂ ਪੂਜਾ ਗੱਡੀ ਤੂੰ ਵੀ ਬਹਿ ਜਾ।
ਛੇਤੀ ਆ ਜਾ, ਪਤਾ ਨਹੀਂ ਉਹਨੂੰ ਕੀ ਹੋ ਗਿਆ ਆ।
ਉਹ ਉਹ ਬਹੁਤ, ਉਹ ਕਿੰਨੇ ਪੈਸੇ ਕਿੰਨੇ ਹੈ?
ਛੇਤੀ ਆ। ਸ਼ਿੰਦੇ, ਕੀ ਹੋ ਗਿਆ?
ਹਾਂ, ਉਹ
ਸ਼ਿੰਦੇ ਭਾਜੀ, ਕੀ
Sunita, ਆ ਜਾ।
Sunita, ਟਾਇਰ ਵਾਲੀ ਗੱਡੀ ਆ, ਗੱਡੀ ਆ।
ਹੋਇਆ? ਹਾਏ ਹਾਂ ਭਾਜੀ, ਕੀ ਹੋਇਆ? ਭਾਜੀ, ਕੀ ਕਰੀ ਜਾਂਦਾ ਤੂੰ?
ਆ ਬੰਨੇ ਭਾਈ ਦੀ ਗੱਡੀ ਲਿੱਤੀ।
ਪਤਾ ਨਹੀਂ ਜਾਂਦੇ ਇੱਥੇ ਕਰੀ ਜਾਂਦੇ, ਪਤਾ ਨਹੀਂ।
ਉਹ ਆਪਾਂ ਤਿੰਨ ਗੱਡੀਆਂ ਤੈਨੂੰ ਵੀ ਲੈ ਕੇ ਦੇਣੀ ਆ, ਤਿੰਨ ਗੱਡੀਆਂ ਉਹਦੇ ਅੱਡੇ ਟਾਇਰ,
ਭਾਜੀ, ਕੀ ਕਰੀ ਜਾਂਦਾ ਤੂੰ? ਸ਼ਿੰਦੇ ਭਾਜੀ, ਏਦਾਂ ਕਾਹਤੇ ਕਰਦੇ ਆ?
ਇਹਨੂੰ ਡਾਕਟਰ ਦੇ ਲੈ ਕੇ ਚਲੋ Sunita, ਜਾਂਦਾ ਏਦਾਂ ਹੀ ਕਰੀ ਜਾਂਦਾ ਆ।
ਐਡੇ ਐਡੇ ਟਾਇਰ ਪਾਉਣੇ, ਚੌੜੇ ਟਾਇਰ ਪਾਉਣੇ ਗੱਡੀ ਨੂੰ। ਆ ਟਾਇਰ ਪਾਟੇ ਆਇਆ,
ਚੱਲ ਫੇਰ ਚੱਲ
ਏਦਾਂ ਕਰ, ਪੰਮੇ ਭਾਜੀ ਨੂੰ ਫੋਨ ਲਾ, ਪਾਰਟੀਆਂ
ਭਾਜੀ ਨੇ ਪੈਸੇ ਭੇਜੇ, ਮੈਨੂੰ ਕਹਿੰਦਾ ਪੈ ਹੈਂ।
ਪੰਮੇ ਭਾਜੀ ਨੂੰ ਮੈਂ ਕਿੱਦਾਂ ਫੋਨ ਲਾਵਾਂ?
ਪੂਰਟੀਆਂ ਛੱਡ।
ਤੂੰ
ਤੈਨੂੰ ਮਿਲ ਗਈ ਗੱਡੀ?
ਕੋਈ ਨਹੀਂ ਭਾਜੀ ਨੂੰ ਕਿ ਇੱਥੇ ਨੂੰ ਆ ਜਾ।
ਤੈਨੂੰ ਮਿਲ ਗਈ ਗੱਡੀ?
ਲਾ ਭਾਜੀ ਮੈਨੂੰ, ਮੈਂ ਚੱਲ ਤੂੰ ਪੰਮੇ ਭਾਜੀ ਨੂੰ, ਮੈਂ ਚੱਲੀ ਆ, ਤੂੰ ਆ ਜਾ ਨਾਲ।
ਮੇਰੇ ਇਹਨੂੰ ਕਿੱਦਾਂ ਛੱਡ, ਕੱਲੇ ਨੂੰ ਛੱਡ ਕੇ ਜਾਵਾਂਗੇ?
ਇਹਨਾਂ ਨੂੰ ਕੁੰਜ ਜਿੰਦਾ ਲਾ ਜਾਂਦੇ ਆ ਬਾਹਰੋਂ। ਚੱਲ ਆ ਜਾ, ਛੇਤੀ ਆ ਜਾ।
ਚੱਲ ਚੱਲ। ਹਾਏ, ਪੰਮੇ ਭਾਜੀ ਨੂੰ ਫੋਨ ਕਰ।
ਆ ਜਾ, ਤੈਨੂੰ ਨੀ ਗੱਡੀ ਮਿਲੀ? ਆ ਜਾ Sunita.
ਅੰਦਰ ਹੀ। ਭਾਜੀ, ਭਾਬੀ, ਭਾਜੀ, ਭਾਬੀ, ਭਾਜੀ
ਭਾਜੀ, ਦੀਦੀ,
ਕੀ ਹੋਇਆ?
ਘਰੇ ਹੀ ਆ?
ਦੀਦੀ, ਦੀਦੀ, ਸ਼ਿੰਦੇ ਨੂੰ ਬਚਾ ਲਾ, ਪਾਗਲ ਵਾਂਗੂ ਕਰਦਾ।
ਹਾਏ, ਇਹ ਦੀਦੀ ਭਰਾ ਨੂੰ ਵਿਚਾਰਾ ਪਤਾ ਨਹੀਂ ਕੀ ਹੋ ਗਿਆ ਉਹਨੂੰ ਵਿਚਾਰਾ। ਭਾਜੀ, ਭਾਜੀ, ਸ਼ਿੰਦੇ ਭਾਜੀ ਨੂੰ ਪਤਾ ਨਹੀਂ ਕੀ ਹੋ
ਕੀ ਹੋਇਆ?
ਭਾਜੀ, ਸ਼ਿੰਦੇ ਨੂੰ ਬਚਾ ਲਾ,
ਗਿਆ ਵਿਚਾਰਾ, ਪਤਾ ਨਹੀਂ ਉਹ ਪਾਗਲਾਂ
ਕੀ ਹੋਇਆ?
ਪਤਾ ਨਹੀਂ ਉਹਨੂੰ ਕੀ ਹੋ ਗਿਆ, ਪਾਗਲਾਂ ਵਾਂਗੂ ਕਰੀ ਜਾਂਦਾ ਆ।
ਕਰੀ ਜਾਂਦਾ। ਜਾਂ ਤਾਂ ਤੁਸੀਂ ਦੱਸਿਆ ਲੋਟਰੀ ਦਾ ਜਾਂਦਾ, ਪਾਗਲਾਂ
ਤੁਸੀਂ ਬੈਠੋ ਦੀਦੀ, ਬੈਠੋ, ਤੁਸੀਂ ਉੱਥੇ
ਬਹਿ ਜਾਓ, ਬਹਿ ਜਾਓ, ਬਹਿ ਜਾਓ,
ਕਰੀ ਜਾਂਦਾ।
ਬੈਠੋ।
ਬਹਿ ਜਾਓ,
ਬੈਠੋ, ਮੈਂ ਪਾਣੀ ਦਿੰਦੀ।
ਨਹੀਂ ਨਹੀਂ, ਬੈਠਣਾ ਨਹੀਂ, ਬੈਠਣਾ
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਤਾਂ ਜਾਓ।
ਤੁਸੀਂ ਬੈਠੋ ਤਾਂ ਸਹੀ।
ਚਲੋ ਭਾਜੀ ਦਾ।
ਦੇਖ ਪੂਜਾ, ਗੱਲ ਸੁਣ ਲੈ, ਤਸੱਲੀ ਨਾਲ
ਪੂਜਾ, ਬੈਠੋ ਤਾਂ ਸਹੀ। Sunita, ਬੈਠੋ ਤੁਸੀਂ, ਮੈਂ
ਚਲੋ ਨਹੀਂ
ਗੱਲ ਕਰੋ,
ਪਾਣੀ ਦਿੰਦੀ ਤੁਹਾਨੂੰ,
ਨਹੀਂ ਨਹੀਂ,
ਐਦਾਂ
ਮੈਂ ਪਾਣੀ ਪਾਣੀ ਦਿੰਦੀ ਮੈਂ ਤੁਹਾਨੂੰ, ਬੈਠੋ।
ਬੈਠਣਾ ਨਹੀਂ ਹੈਗਾ।
ਨਹੀਂ ਦੀਦੀ, ਪਤਾ
ਤਸੱਲੀ ਨਾਲ ਗੱਲ
ਤੁਸੀਂ ਚਲੋ ਸਾਡੇ
ਹਾਲਤ ਹੈ ਨਹੀਂ ਉਹਦੀ।
ਸੁਣ ਤਾਂ
ਨਾਲ।
ਗੱਲ ਤਾਂ ਸੁਣ ਲਓ, ਥੱਲੇ ਬੈਠੋ, ਬੈਠੋ ਤੁਸੀਂ ਇੱਧਰ ਮੰਜੇ ਤੇ ਬੈਠੋ।
ਲਓ, ਬਹਿ ਜਾਓ। ਕੀ ਤਸੱਲੀ ਨਾਲ ਦੱਸੋ ਹੋਇਆ ਕੀ ਆ, ਕੀ ਹੋਇਆ?
ਪਹਿਲਾਂ ਮੈਂ ਪਾਣੀ ਲੈ ਕੇ ਆਉਣੀ, ਬੈਠੋ।
ਪਾਣੀ ਪੀਵੋ ਤਸੱਲੀ ਨਾਲ, ਫੇਰ ਦੱਸੋ ਕੀ ਹੋਇਆ।
ਲੈ ਫੜ Sunita, ਪਾਣੀ ਪੀ
ਪਾਣੀ ਲੈ।
ਭਾਜੀ, ਉਹ ਤੋਂ ਖੁਸ਼ੀ ਨਹੀਂ ਬਰਦਾਸ਼ਤ ਹੋਈ।
ਤੁਸੀਂ ਚਲੋ ਭਾਜੀ।
ਲੈ। ਲੈ
ਪੂਜਾ, ਖੁਸ਼ੀ ਦੀ ਗੱਲ ਨਹੀਂ ਹੋਈ ਵੀ ਉਹਦੇ ਕੋਲ ਖੁਸ਼ੀ ਨਹੀਂ ਸਹਿਣ ਹੋਈ, ਅਸਲ ਦੇ ਵਿੱਚ ਉਹ ਜਲਸ ਕਰਦਾ ਸੀ। ਇਹ ਤੇਰੇ ਕੀਤੇ ਪਾਪਾਂ ਦੀ ਸਜ਼ਾ ਉਹਨੂੰ ਮਿਲੀ ਆ।
ਸਹੀ ਗੱਲ ਆ ਭਾਜੀ, ਬਹੁਤ ਬੁਰਾ ਸਾਡਾ।
ਤੁਸੀਂ ਚਲੋ ਭਾਜੀ, ਪਹਿਲਾਂ ਦੇਖੋ ਭਾਜੀ ਨੂੰ ਕੀ ਹੋ ਗਿਆ ਆ।
ਮੈਂ ਕਿੱਥੇ ਜਾਣਾ? ਮੈਂ ਨਹੀਂ ਜਾਣਾ ਤੁਹਾਡੇ ਨਾਲ। ਤੁਸੀਂ ਮੇਰੇ ਨਾਲ ਨਹੀਂ, ਤੁਸੀਂ ਮੇਰੇ ਨਾਲ ਉਧਰ ਕੀ ਚੰਗਾ ਕਰਕੇ ਗਏ?
ਨਹੀਂ ਭਾਜੀ, ਏਦਾਂ ਨਾ ਕਰੋ।
ਤਿੰਨੇ ਜਣੇ ਆਏ ਆ, ਕੀ ਕੀਤਾ ਰਾਤ ਨੂੰ? ਤੁਸੀਂ ਕੀ ਸੋਚਿਆ ਵੀ ਮੈਨੂੰ ਨੀਂਦ ਦੀਆਂ ਗੋਲੀਆਂ ਦੇ ਕੇ, ਇਹਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਮੈਨੂੰ ਪਤਾ ਕੁਝ ਨਹੀਂ ਲੱਗਣਾ? ਮੈਂ ਜਾਗਦਾ ਪਿਆ ਸੀ, ਮੈਂ ਨਹੀਂ ਤੁਹਾਡੇ ਰਸਗੁੱਲੇ ਖਾਦੇ, ਮੈਂ ਅੰਦਰ ਲੁਕੋ ਕੇ ਰੱਖ ਲਏ ਸੀ ਉਹ।
ਭਾਜੀ, ਸਾਨੂੰ ਮਾਫ
ਨਹੀਂ,
ਸਾਨੂੰ ਮਾਫ
ਕਰ
ਮਾਫ
ਕਰ ਦੇ
ਦੇ
ਵਾਲੀ ਇਹਦੇ ਵਿੱਚ
ਭਾਜੀ। ਨਹੀਂ
ਭਾਜੀ, ਮੈਂ ਤੁਹਾਡੇ
ਪੂਜਾ,
ਭਾਜੀ, ਪੈਰੀ ਹੱਥ
ਪੈਰੀ ਪੈਣੀ
ਮੈਂ ਨਹੀਂ, ਮੈਂ
ਭਾਜੀ, ਛੱਡ
ਭਾਜੀ।
ਸੁਣ, ਨਹੀਂ
ਲਓ ਭਾਜੀ,
ਨਹੀਂ, ਬਚਾ ਲਾ ਭਾਜੀ, ਹੁਣ
ਪੂਜਾ, ਨਹੀਂ ਨਹੀਂ
ਭਾਜੀ
ਸਾਡਾ ਛੋਟਾ ਭਰਾ ਆ ਭਾਜੀ, ਸਾਡੀ ਗਲਤੀਆਂ।
ਪੂਜਾ, ਮੈਂ ਕੁਛ ਨਹੀਂ। ਦੇਖ, ਸੁਣ ਲੈ ਮੇਰੀ ਗੱਲ ਪੂਜਾ, ਭਰਾ ਕਦੋਂ ਤੱਕ ਹੁੰਦਾ ਆ? ਜਦੋਂ ਭਰਾ ਗਲਤੀਆਂ ਨਹੀਂ ਕਰਦਾ। ਇਹ ਗਲਤੀ ਨਹੀਂ ਹੈਗੀ, ਇਹ ਤਾਂ ਹੁਣ ਉਹਨੇ ਮੇਰੇ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ। ਮੇਰੇ ਮੇਰੇ ਕੋਲ ਲੋਟਰੀ ਨਹੀਂ, ਉਹ ਮੇਰੀ ਸਹਿਨ ਕਰ ਸਕਿਆ ਵੀ ਮੈਂ ਇਹਦੇ ਪੈ ਕੁਛ ਨਹੀਂ ਹੋ ਸਕਦਾ,
ਦੀਦੀ, ਤੁਸੀਂ ਕਹੋ ਭਾਜੀ ਨੂੰ ਲੈ ਚੱਲੇ ਮੈਂ।
ਪੂਜਾ, ਮੈਂ ਕਿੱਦਾਂ ਕਹਾਂ
ਕੁਛ ਨਹੀਂ ਹੋਣਾ
ਭਾਜੀ, ਉਹ
ਇਹਨੂੰ?
Sunita, ਹੁਣ
ਪੂਜਾ ਸੁਣੋ ਛੱਡ
ਰਸਗੁੱਲਿਆਂ ਨਾਲ ਬੰਨ ਕੇ
ਕੁਛ ਨਹੀਂ ਹੋਣਾ।
ਦੋ ਦਾਇਆ ਭਾਜੀ,
ਆਈਆਂ ਸੀ।
ਮੈਂ ਕਹਿੰਦਾ ਜੋ ਸੁਣ Sunita, ਸਮਝਾ ਦੇ ਇਹਨੂੰ।
ਚੱਲ ਭਾਜੀ, ਛੱਡ ਨਾ ਭਾਜੀ, ਚਲੋ
Sunita, ਮੇਰੀ ਗੱਲ ਸੁਣ
ਮੈਂ ਕੀ ਕਰਾਂ?
ਭਾਜੀ ਨੂੰ ਸਮਝਾ ਦਿਓ।
ਲਓ ਇੱਕ ਮਿੰਟ। ਠੀਕ ਆ, ਮੈਂ ਸਮਝਾਣੀ ਆ, ਮੇਰੀ ਗੱਲ ਸੁਣੋ। ਤੂੰ ਉਦਣ Sunita ਕੀ ਕੀਤਾ? ਅਸੀਂ ਤੇਰੇ ਕੋਲ ਗਏ, ਚਲ ਜੋ ਵੀ ਸਾਤੋਂ ਸਰਿਆ ਸੀ Sunita ਤੇਰੇ ਕੋਲ ਲੈ ਕੇ ਪਹੁੰਚੇ ਸੀ। ਤੂੰ ਸਾਡੇ ਨਾਲ ਕੀ ਕੀਤੀ? ਤੂੰ ਸਾਨੂੰ ਥੱਲੇ ਪੀੜ੍ਹੀਆਂ ਤੇ ਬਿਠਾਇਆ, ਅਸੀਂ ਭੁੱਖੇ ਪਿਆਸੇ ਘਰੋਂ ਗਏ ਸੀ।
ਮੇਰੀ ਅੱਖਾਂ ਤੇ ਪਰਦਾ ਪੈ ਗਿਆ ਸੀ ਭਾਬੀ, ਕੀ ਕਰਾਂ ਇਹਨਾਂ ਦੇ ਮਗਰ ਲੱਗ ਕੇ ਮੇਰਾ।
ਸੱਚੀ ਸਾਡੀਆਂ ਅੱਖਾਂ ਤੇ ਪਰਦੇ ਪੈ ਗਏ ਸੀ ਦੀਦੀ।
ਨਹੀਂ, ਸੁ- ਤੂੰ ਵੀ ਨਾਲ ਹੀ ਸੀ ਪੂਜਾ, ਤੂੰ ਵੀ ਨਾਲ ਹੀ ਸੀ, ਇਹ ਵੀ ਤੇਰੇ ਨਾਲ ਹੀ ਸੀ।
ਦੀਦੀ ਮੈਨੂੰ
ਤੁਸੀਂ ਸਾਨੂੰ ਅੱਧਾ ਅੱਧਾ ਸਮੋਸਾ ਦਿੱਤਾ, ਚਲੋ ਅਸੀਂ ਫੇਰ ਵੀ ਕੁਛ ਨਹੀਂ ਕਿਹਾ। ਅਸੀਂ ਤੁਹਾਨੂੰ ਇਹ ਕਿਹਾ ਜਾਂ ਸਾਨੂੰ ਉੱਥੇ ਤੱਕ ਗੱਡੀ 'ਚ ਕਰਿਆ, ਸ਼ਾਮ ਪੈ ਗਈ ਸੀ, ਅਸੀਂ ਤਾਂ ਰਾਤ ਰਹਿਣ ਲਈ ਆਏ ਸੀ, ਅਸੀਂ ਰਾਤ ਰਹਿਣ ਲਈ ਆਏ ਸੀ। ਸਾਨੂੰ ਨਹੀਂ ਸੀ ਪਤਾ ਪਤਾ ਤੁਸੀਂ ਸਾਨੂੰ ਭੇਜ ਦੇਣਾ, ਤੁਸੀਂ ਸਾਨੂੰ ਰੱਖਣਾ ਹੀ ਨਹੀਂ। ਤੁਹਾਡੇ ਹਾਵ ਭਾਵ ਦੇਖ ਕੇ ਸਾਨੂੰ ਲੱਗਦਾ ਸੀ, ਅਸੀਂ ਤਾਂ ਫੇਰ ਹਾਰ ਕੇ ਤੁਰ ਪਏ ਜੇ ਤੁਸੀਂ ਨਹੀਂ ਸਾਨੂੰ ਚੜਾਉਣ ਗਏ।
ਉਹ ਕਿੱਡਾ ਦਾਤ ਮਾਰ ਕੇ ਲੱਗਾ ਸੀ ਉਹ ਮਾਰਨ ਚੋਰ ਸਾਨੂੰ।
ਹੈਂ, ਤੁਸੀਂ ਦੱਸੋ ਜੇ ਦਾਤ ਮਾਰ ਦਿੰਦੇ ਮੇਰੇ ਪੱਲੇ ਕੀ ਰਹਿਣਾ ਸੀ Sunita? ਮੇ- ਮੇਰੇ ਨਹੀਂ,
ਦੀਦੀ ਬਾਅਦ ਚ ਜੋ ਸਜ਼ਾ ਦੇਣੀ ਦੇ ਦਿਓ, ਹੁਣ ਉਹਨੂੰ
ਦੇਣੀ ਦੇ ਦਿਓ ਹੁਣ
ਮੇਰੇ
ਬਚਾ ਲਓ ਜੀ।
ਇਹੀ ਸਜ਼ਾ ਆ ਅਸਲ
ਫੇਰ ਫੇਰ
ਭਾਬੀ। ਨਹੀਂ
ਪੂਜਾ, ਇਹੀ ਸਜ਼ਾ ਆ ਹੁਣ।
ਨਹੀਂ, ਫੇਰ ਅਸੀਂ ਮੁੜ ਕੇ ਤੁਹਾਡੇ ਘਰ ਨੂੰ ਗਏ। ਮੈਂ ਕਹਿੰਨੀ ਆ ਕੋਈ ਸੱਤ ਬਗਾਨਾ ਨਾ ਗੇਟ ਖੜਕਾ ਕੇ ਪਾਣੀ ਦਾ ਘੁੱਟ ਮੰਗ ਲਵੇ, ਉਹਨੂੰ ਵੀ ਪਲਾ ਦੀਦਾ ਆ।
ਹਾਂ, ਉਹਨੂੰ ਵੀ ਦੇ ਦਿੰਦੇ ਆ।
ਸਾਨੂੰ ਤੁਸੀਂ ਘਰ ਮੁੜ ਕੇ ਵਾਪਸ ਗਿਆ ਨੂੰ ਉੱਥੇ ਬਾਹਰ ਮੰਜਾ ਡਾ ਕੇ ਗਰਮੀ ਚ ਪਾਇਆ, ਸਾਨੂੰ ਪਤਾ।
ਕਹਿੰਦੀ ਟੂਟੀ ਤੋਂ ਪਾਣੀ ਪੀ ਲਓ। ਆਹ ਮੇਰੀ ਭੈਣ।
ਕਹਿੰਦੀ ਗਰਮ ਪਾਣੀ, ਕਹਿੰਦੀ ਟੂਟੀ ਤੋਂ ਪੀ ਲਓ। ਉਹੀ ਸਾਨੂੰ ਇੱਕ ਗਲਾਸ ਪਾਣੀ ਦਾ ਨਹੀਂ ਜੁੜਿਆ ਇਹਦੇ ਕੋਲੋਂ। ਹੁਣ ਤੁਸੀਂ ਕਿਹੜੀਆਂ ਗੱਲਾਂ ਕਰਦੀਆਂ? ਸਾਨੂੰ ਭੁੱਲੀਆਂ ਨਹੀਂ, ਉਹ ਸਾਨੂੰ ਸਾਰੀਆਂ ਚੇਤੇ ਆ।
ਮੈਂ ਉਦੋਂ ਸਾਰਾ ਕੁਝ ਭੁੱਲ ਗਿਆ ਨਿੰਦਰ, ਵੀ ਚੱਲ ਕੋਈ ਗੱਲ ਨਹੀਂ।
ਹਾਂ, ਇਹਨਾਂ ਨੇ ਫੇਰ ਫੋਨ ਕੀਤਾ,
ਇਹ ਮੇਰੀ ਮੈਂ ਕਿਹਾ ਮੈਂ ਕਿਹਾ ਕੋਈ ਗੱਲ ਨਹੀਂ, ਜੇ ਇਹ ਕੁੜੀ ਭੈਣ ਸਾਡੀ ਗੱਡੀ ਮੰਗੂਗੀ ਹੈ ਨਾ, ਬੱਚਿਆਂ ਮੰਗੂ, ਮੈਂ ਇਹਨੂੰ ਗੱਡੀ ਲੈ ਕੇ ਦਊਂਗਾ। ਤੁਹਾਨੂੰ ਵੀ ਮੈਂ ਸਾਰਾ ਪਿਛਲਾ ਭੁੱਲ ਗਿਆ ਖੁਸ਼ੀ 'ਚ, ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਪਰ ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਦੇਖੋ ਹੱਲੇ ਵੀ ਇਹ ਆਦਤਾਂ ਤੋਂ ਨਹੀਂ ਬਾਜ ਆਉਣਾ ਇਹਨਾਂ ਨੇ, ਔਰ ਇਹਨਾਂ ਨੂੰ ਇਹ ਦੇਖੋ ਵੀ ਇਹ ਕਿੱਥੇ ਕੁ
ਪਰ ਹੁਣ ਹਾਂ ਨਹੀਂ ਆਏ,
ਦੀਦੀ ਹੁਣ ਸਾਨੂੰ ਗਲਤੀ ਦਾ ਅਹਿਸਾਸ ਹੋ ਗਿਆ, ਸਾਨੂੰ ਕੀਤੀਆਂ ਦਾ ਸਾਨੂੰ ਹੋ ਗਿਆ,
ਤੱਕ ਗੇਰ ਸਕਦੇ ਆ। ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਡੇ
ਹੁਣ ਕੁਝ ਨਹੀਂ ਹੋ ਸਕਦਾ।
ਸਾਨੂੰ ਸਜ਼ਾ ਮਿਲ ਗਈ ਦੀਦੀ, ਰੱਬ
ਨਾਲ ਅਸੀਂ
ਬਸ ਫੇ ਦੇਤੀ ਸਜ਼ਾ
ਨੇ ਸਜ਼ਾ ਦੇਤੀ,
ਸਾਨੂੰ ਰਿਸ਼
ਰੱਬ ਨੇ, ਬਸ ਦੇਤੀ ਫੇ।
ਸਜ਼ਾ ਦੇ।
ਅਸੀਂ ਤੁਹਾਡੇ ਨਾਲ ਰਿਸ਼ਤੇਦਾਰੀ ਨਹੀਂ ਰੱਖ ਸਕਦੇ।
ਸਾਡੀ ਖਤਮ ਆ ਸਾਡੇ ਨਾਲ ਰਿਸ਼ਤੇਦਾਰੀ।
ਸਾਨੂੰ ਐਦਾਂ ਦੀ ਰਿਸ਼ਤੇਦਾਰੀ ਤੋਂ ਪਰਮਾਤਮਾ ਬਚਾਵੇ ਜਿਹੜਾ ਸਾਡੀਆਂ ਪਹਿਲਾਂ ਤੋਂ ਜੜ੍ਹਾਂ ਵੱਢਦੇ ਆਏ।
ਲਾਲਚੀ, ਲਾਲਚੀ ਮੇਰੀ ਭੈਣ, ਲਾਲਚੀ ਮੇਰੀ
ਤੁਸੀਂ ਤੁਸੀਂ ਜਾਓ ਹੁਣ, ਤੁਹਾਨੂੰ ਪਰਮਾਤਮਾ ਨੇ ਸਜ਼ਾ ਦਿੱਤੀ ਆ, ਪਰਮਾਤਮਾ ਦੇ ਦਰ ਤੇ ਜਾਓ।
ਹੈ।
ਅਸੀਂ ਕੌਣ ਹੁੰਨੇ ਤੁਹਾਨੂੰ ਮਾਫ ਕਰਨ ਵਾਲੇ?
ਐਦਾਂ ਛੋਟੀਆਂ ਭਰਜਾਈਆਂ ਕਰਦੀਆਂ ਹੁੰਦੀਆਂ।
ਜੇ ਪਰਮਾਤਮਾ ਮਾਫ ਕਰੂਗਾ, ਗੁਰੂ ਘਰ ਜਾ ਕੇ ਬੇਨਤੀ ਕਰੋ, ਉਹੀ ਤੁਹਾਨੂੰ ਮਾਫ ਕਰੂਗਾ।
ਮੈਂ ਪੂਜਾ ਤੁਹਾਡੇ ਲਈ ਕੁਝ ਨਹੀਂ ਕਰ ਸਕਦਾ। ਸੁਣ ਲੈ ਮੇਰੀ ਗੱਲ ਤਸੱਲੀ ਨਾਲ, ਮੈਂ ਨਹੀਂ Sunita ਜਾਣਾ। ਤੁਸੀਂ
ਚਲੋ ਭਾਬੀ,
ਭਾਜੀ ਚਲੋ
ਨਹੀਂ, ਤੁਸੀਂ ਉਧਰ ਰਾਤ ਨੂੰ ਕੀ ਬਹਾਨਾ ਨਹੀਂ ਕੀ ਬਹਾਨਾ ਮਾਰ ਕੇ ਆਈਆਂ ਸੀ ਉਧਰ?
ਭਾਜੀ ਸਾਨੂੰ ਕੀਤੀ ਤਾਂ
ਅਸੀਂ ਭਾਜੀ ਦੇ ਕੋਲ ਰਹਿਣ ਆਉਣਾ। ਨਹੀਂ, ਲ- ਰਾਤ ਨੂੰ ਲੱਭ ਕੇ ਮੇਰੀ ਲੋਟਰੀ ਸਾੜ ਦਿੱਤੀ ਨਾ। ਮੈਂ ਉਹ ਲੋਟਰੀ ਕਿਤੇ ਇੱਦਾਂ ਹੀ ਰੱਖੀ ਹੋਈ ਸੀ।
ਭਾਜੀ ਅਸੀਂ ਅੰਨੇ ਹੋ ਗਏ ਸੀ।
ਮੈਨੂੰ ਲੱਗਦਾ ਸੀ, ਮੈਨੂੰ ਲੱਗਦਾ ਸੀ Sunita ਤੁਸੀਂ ਮਿੱਠੀਆਂ ਪਿਆਰੀਆਂ ਹੋ ਕੇ ਕੁਝ ਕਰਨ ਆਈਆਂ।
ਅੰਨੇ ਹੋ ਗਏ ਸੀ ਅਸੀਂ ਭਾਜੀ।
ਮੈਂ ਉਹ ਲੋਟਰੀ ਪਹਿਲਾਂ ਹੀ ਆਪਣੇ ਦੋਸਤ ਦੇ ਘਰ ਰੱਖ ਦਿੱਤੀ ਸੀ। ਤੁਸੀਂ ਕੀ ਸਮਝਦੀ ਆ? ਭੈਣ ਤਾਂ ਇਹ ਮੇਰੀ ਆ, ਮੈਨੂੰ ਪਤਾ ਹੈ ਇਹਦਾ।
ਮੈਂ ਵੀ ਇਹਨਾਂ ਦੇ ਮਗਰ ਅੰਨੀ ਹੋ ਗਈ ਸੀ ਇਹਨਾਂ ਦੇ ਮਾਫ ਕਰ ਦੋ।
ਹੁਣ ਹੁਣ ਉਹਨੂੰ ਰੱਬ ਨੇ ਸਜ਼ਾ ਦਿੱਤੀ ਆ। ਹੁਣ ਦੇਖ, ਤੂੰ ਆਪਣੇ ਖਸਮ ਦੇ ਕੋਲੋਂ ਜੋ ਕੁਝ ਵੀ ਕਰਵਾਇਆ ਕਰਵਾਇਆ, ਮੰਨਦੀ ਆ? ਹੁਣ ਮੇਰਾ ਖਸਮ ਵੀ ਆ ਗਿਆ, ਹੁਣ ਖਸਮਾਂ ਖਸਮਾਂ ਦੀ ਲੜਾਈ ਆ। ਮੈਂ ਤਾਂ ਉਸ ਪਰਮਾ ਪਰਮੇਸ਼ਵਰ ਦੇ ਰੱਬ ਤੇ ਛੱਡ ਦਿੱਤਾ ਸੀ, ਛੱਡ ਦਿੱਤਾ ਸੀ। ਹੁਣ ਮੇਰੇ ਰੱਬ ਨੇ, ਮੇਰੇ ਖਸਮ ਨੇ ਤੇਰੇ ਖਸਮ ਨੂੰ ਸਜ਼ਾ ਦਿੱਤੀ ਆ, ਜਾਂ ਦੇਣੀ ਆ, ਹਜੇ ਹੋਰ ਕਿੰਨੀ ਕੁ ਮਿਲਣੀ ਆ। ਹੁਣ ਇਹੀ ਆ, ਮੈਂ ਤੁਹਾਨੂੰ ਫਾਲਤੂ ਵੱਧ ਘੱਟ ਕੁਝ ਨਹੀਂ ਕਹਿੰਦਾ।
ਭਾਜੀ ਅਸੀਂ ਤਾਂ ਪਾਪੀ ਸੀ, ਤੁਸੀਂ ਤਾਂ ਰੱਬ ਦਾ ਬੰਦਾ ਆ, ਤੁਸੀਂ ਤਾਂ ਕਰ ਦੋ ਮਾਫ।
ਪੂਜਾ ਜਾਓ। ਨਹੀਂ, ਮੈਂ ਨਹੀਂ, ਮੈਂ ਮੈਂ ਨਹੀਂ, ਤੂੰ ਸੋ ਨਹੀਂ ਤੂੰ ਸੋਚਿਆ ਤੂੰ ਸੋਚਿਆ ਵੀ ਮੈਂ ਆਪਣੇ ਜੇਠ ਨਾਲ ਕੀ ਕਰਨ ਲੱਗੀ ਆ?
ਉਹਨੂੰ ਬਚਾ ਲਓ ਭਾਜੀ, ਉਹਦੀ ਜ਼ਿੰਦਗੀ। ਭਾਜੀ, ਬਹੁਤ ਗਲਤੀ ਹੋ ਗਈ, ਮੈਂ ਲੜ ਪੈ ਗਈਆਂ ਸੀ, ਉਹਨੂੰ ਬਚਾ ਲਓ ਭਾਜੀ।
ਸੋਚਿਆ ਨਹੀਂ ਗਲਤੀ ਹੈ ਨਹੀਂ, ਹੁਣ ਕੋਈ ਫਾਇਦਾ ਨਹੀਂ। ਨਹੀਂ, ਹੁਣ ਕੋਈ ਫਾਇਦਾ ਨਹੀਂ, ਹੁਣ ਤੁਸੀਂ ਮੇਰੇ ਘਰੋਂ ਬਾਹਰ।
ਭਾਬੀ, ਕਹਿ ਦੋ ਭਾਜੀ ਨੂੰ ਤੇ ਨਾਲ ਲੈ ਕੇ ਚੱਲੇ ਹਸਪਤਾਲ।
Sunita ਜਾ ਹੁਣ, ਤੂੰ ਨਹੀਂ ਮੇਰੀ ਭੈਣ, ਤੂੰ ਉਹੀ ਗੱਲ ਕਰ ਦਿੱਤੀ ਹੈ ਨਾ, ਮਤੇੜੇ ਸਮਝ ਲਿਆ ਮੈਨੂੰ, ਤੂੰ ਮੈਨੂੰ ਮਤੇੜੇ ਸਮਝ ਲਿਆ।
ਦੀਦੀ, ਕਹਿ ਦੋ ਪਲੀਜ਼। ਭਾਜੀ, ਮੈਂ ਤਾਂ ਸਮਝਿਆ ਨਹੀਂ ਸੀ
ਜਾਓ ਹੁਣ,
ਸੁਣੋ ਤਾਂ ਸਹੀ ਮੇਰੀ
ਤੁਹਾਡੇ ਮਗਰ ਲੱਗ ਕੇ
ਜਾਓ
ਗੱਲ
ਸਮਝਿਆ ਮੈਂ ਤਾਂ ਤੁਹਾਨੂੰ।
ਜਾਓ ਬਸ।
ਪੂਜਾ, ਮੇਰੀ ਗੱਲ ਸੁਣੋ। ਜਿਸ ਦਿਨ ਲੈਟਰੀ ਨਿਕਲੀ ਆ, ਤੁਸੀਂ ਸਾਨੂੰ ਕਿੰਨਾ ਜਲੀਲ ਕਰਕੇ ਤੁਸੀਂ ਸੰਧਾਰੇ ਤੇ ਵੀ ਸਾਨੂੰ ਬਾਹਰ ਕੱਢਿਆ।
ਹਾਂ,
ਸੰਧਾਰਾ ਦੇਣਗੇ ਜੋ ਸਾਤੋਂ ਸਰਿਆ ਸੀ, ਅਸੀਂ ਕੁਝ ਨਹੀਂ ਕਰ ਸਕਦੇ।
ਹੁਣ ਇਹਨਾਂ ਨੂੰ ਕਹੇ ਨਿਕਲ ਜਾਓ, ਮੈਂ ਧੱਕੇ ਮਾਰ ਕੇ ਬਾਹਰ ਕੱਢਾਂ।
ਤੁਸੀਂ ਜਾਓ ਹੁਣ।
ਜਾਓ, ਮੇਰੇ ਅੱਖਾਂ ਤੋਂ ਦੂਰ ਹੋ ਜਾਓ, ਮੇਰੀ ਤੁਹਾਡੇ ਨਾਲ ਕੋਈ ਰਿਸ਼ਤੇਦਾਰੀ ਨਹੀਂ।
ਸੁਣੋ ਤਾਂ ਸਹੀ ਉਦਾਂ, ਚੱਲ ਆਪਾਂ ਭੇਜ ਤਾਂ ਦਿੱਤਾ। ਮੈਂ ਕਹਿੰਦੀ ਚੱਲ ਹੋਊ ਇਨਸਾਨ, ਇਨਸਾਨੀਅਤ ਤੌਰ
ਕੀ ਹੋਊ, ਕੀ ਹੋਊ? ਨਹੀਂ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਇਹਨੂੰ ਗਲਤੀ ਨਹੀਂ ਕਹਿੰਦੇ। ਇਹ ਦੇਖ, ਜੇ ਸਾਡੀ ਸੱਚੀ ਟਿਕਟ ਇਹਨਾਂ ਦੇ ਹੱਥ ਆ ਜਾਂਦੀ, ਗਏ ਸੀ ਉੱਜੜ ਗਏ ਸੀ ਕਿ ਨਹੀਂ ਉੱਜੜ ਗਏ ਸੀ?
ਉੱਜੜ ਗਏ ਸੀ ਅਸੀਂ।
ਇਹਨਾਂ ਨੇ ਘੱਟ ਕੀਤੀ ਫਿਰ ਇਹਨਾਂ ਨੂੰ ਕਿੱਦਾਂ?
ਨਹੀਂ ਕੀਤੀ।
ਹੁਣ ਇਹਨਾਂ ਨੂੰ ਤਾਂ ਰੱਬ ਨੇ ਮਾਫ ਨਹੀਂ ਕਰਨਾ, ਉਹਨੂੰ ਉਹਦੇ ਕੀਤੇ ਦੀ ਸਜ਼ਾ ਮਿਲ ਗਈ।
ਮਿਲ ਗਈ।
ਛੱਡ ਦੇ ਹੁਣ ਤੂੰ ਰੱਬ ਤੇ ਸਾਰਾ ਕੁਝ। ਤੇ ਸਵੇ- ਆਪਾਂ ਨੂੰ ਪੈਸੇ ਆ ਗਏ, ਕਿਤੇ ਚੰਗੀ ਜਗ੍ਹਾ ਜਾ ਕੇ ਚੰਗੇ ਸ਼ਹਿਰ ਦੇ ਵਿੱਚ ਘਰ ਲੈ ਕੇ ਆਪਣੀ ਨਵੀਂ ਜ਼ਿੰਦਗੀ।
ਇੱਥੋਂ ਛੱਡ ਜਾਣਾ ਸੀ, ਇਹਨਾਂ ਤੋਂ ਦੂਰ ਚੱਲ ਜਾਵਾਂਗੇ ਆਪਾਂ।
ਵਧੀਆ ਗੱਡੀ ਮਿਲੀ, ਦੋ ਦੋ ਗੱਡੀਆਂ ਹੋ ਗਈਆਂ। ਪੰਮੇ ਨੇ ਇੱਕ ਹੋਰ ਗੱਡੀ ਲੈ ਕੇ ਦੇਣੀ ਮੈਨੂੰ ਨਵੀਂ। ਰੁਕ ਜਾ ਆ, ਚੱਲ ਟਾਈਮ ਹੋ ਗਿਆ ਹੁਣ, ਚੱਲੀਏ। Sunita, ਆ ਜਾਓ, ਬੈਠੋ ਬੈਠ ਆ ਗਏ। ਪੂਜਾ, ਆ ਚੱਲੀਏ ਘੁੰਮਣ, ਪਹਾੜੀਆਂ 'ਚ ਜਾਣਾ ਆਪਾਂ ਘੁੰਮਣ, ਆ ਜਾਓ।
ਜੈਸੀ ਕਰਨੀ ਵੈਸੀ ਭਰਨੀ।